ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ ਦੋਸਤ ਅਰਸ਼ਦੀਪ ਤੁਹਾਡੇ YouTube channel G N N group ਦੇ ਨਾਮ ਤੋਂ। ਸੋ ਦੋਸਤੋ, ਤੁਹਾਡੇ ਲਈ ਅੱਜ ਆਪਾਂ ਅੱਠ B H K P G ਲੈ ਕੇ ਆਏ ਹਾਂ ਜੀ। ਇਹ ਦੋ ਪੀਜੀਆਂ ਨੇ ਅੱਠ B H K ਬਣੀਆਂ ਹੋਈਆਂ। ਸੋ ਇੱਕ ਕਾਰਨਰ ਦੀ ਹੈ ਤੇ ਇੱਕ ਡੈਡ ਐਂਡ ਦੀ ਹੈ ਜੀ। ਤੀਹ ਫੁੱਟ ਦਾ ਵਾਈਡ ਰੋਡ ਹੈ ਇਸ ਦੇ ਵਿੱਚ। ਕਾਫੀ ਪਿਆਰਾ ਐਲੀਵੇਸ਼ਨ ਹੈ ਜਿਹੜਾ ਤਿਆਰ ਕਰਕੇ ਦੇ ਰਹੇ ਹਾਂ ਜੀ। ਨੀਅਰ ਚੰਡੀਗੜ੍ਹ ਯੂਨੀਵਰਸਿਟੀ ਪੈ ਜਾਂਦੀ ਹੈ ਜੀ। ਜੀ ਵੀ ਪੀ ਕਰਸਟ ਦੇ ਵਿੱਚ ਇਹ ਆਪਣੀ ਜਿਹੜੀ ਹੈ ਪੀਜੀ ਹੈ ਜੀ। ਟੂ ਵੀਲਰ ਆਪਣਾ ਅੰਦਰ ਪਾਰਕ ਹੋ ਜਾਏਗਾ ਜੀ। ਸੋ ਸਟੇਅਰਸ ਬਾਹਰ ਤੋਂ ਰਹਿਣਗੀਆਂ ਕਿ ਪੀਜੀ ਬਣਾ ਰੱਖੀ ਜੀ ਆਪਾਂ। ਜੇ ਤੁਸੀਂ ਨੀਚੇ ਆਪ ਰਹਿਣਾ ਚਾਹੁੰਦੇ ਹੋ ਤਾਂ ਆਪ ਵੀ ਰਹਿ ਸਕਦੇ ਹੋ। ਨੀਚੇ ਆਪਾਂ ਟੂ ਬੀ ਐਚ ਕੇ ਦੇ ਰੱਖਿਆ ਜੀ। ਇਹ ਸਾਡਾ ਐਲ ਈ ਡੀ ਪੈਨਲ ਰਹੇਗਾ ਅਤੇ ਸਾਹਮਣੇ ਆ ਜਾਏਗੀ ਸਾਡੀ ਕਿਚਨ। ਬਹੁਤ ਹੀ ਪਿਆਰੀ ਖੁੱਲ੍ਹੀ ਡੁੱਲੀ ਤੁਹਾਨੂੰ ਜਿਹੜੀ ਕਿਚਨ ਹੈ ਉਹ ਆਪਾਂ ਬਣਾ ਕੇ ਦੇ ਰਹੇ ਹਾਂ ਜੀ। ਪਲੱਸ ਕਾਫੀ ਜ਼ਿਆਦਾ ਰੋਸ਼ਨੀ ਦੇ ਨਾਲ ਆਪਣੇ ਕਮਰੇ ਨੇ ਜਿਹੜੇ ਉਹ ਤਿਆਰ ਨੇ, ਜਿਹਦੇ ਵਿੱਚ ਆਪਾਂ ਸਲਾਈਡਿੰਗ ਕਬਰਡਸ ਨੇ ਜਿਹੜੇ ਉਹ ਤਿਆਰ ਕਰਾ ਕੇ ਦੇ ਰਹੇ ਹਾਂ। ਸਾਹਮਣੇ ਸਾਡਾ ਐਲ ਈ ਡੀ ਟੇਬਲ ਆ ਜਾਏਗਾ ਜੀ ਅਤੇ ਅਟੈਚ ਸਾਡੇ ਰਹਿਣਗੇ ਵਾਸ਼ਰੂਮ। ਸੋ ਟੋਪ ਤੱਕ ਤੁਹਾਨੂੰ ਜਿਹੜੀਆਂ ਨੇ ਟਾਇਲਸ ਨੇ ਉਹ ਲੱਗੀਆਂ ਮਿਲਣਗੀਆਂ ਜੀ। ਬੈਕ 'ਤੇ ਵਾਲਪੇਪਰ ਰਹਿਣਗੇ ਜੀ ਅਤੇ ਬਿਲਕੁਲ ਕਿਚਨ ਦੇ ਨਾਲ ਹੀ ਸਾਡਾ ਦੂਜਾ ਰੂਮ ਆ ਜਾਏਗਾ। ਇਸ ਦੇ ਵਿੱਚ ਵੀ ਜਿਹੜੇ ਸਲਾਈਡਿੰਗ ਕਬਰਡਸ ਆਪਾਂ ਤੁਹਾਨੂੰ ਉਹ ਬਣਾ ਕੇ ਦੇ ਰਹੇ ਹਾਂ ਜੀ। ਅਟੈਚ ਵਾਸ਼ਰੂਮ ਰਹਿਣਗੇ, ਪਲੱਸ ਵਾਸ਼ਿੰਗ ਏਰੀਆ ਰਹੇਗਾ ਜੀ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਹੈ ਕਿ ਸਟੇਅਰਸ ਨੇ ਜਿਹੜੀਆਂ ਉਹ ਸਾਡੀਆਂ ਬਾਹਰ ਤੋਂ ਰਹਿਣਗੀਆਂ। ਸੋ ਸਟੇਅਰਸ ਚੜ੍ਹਦੇ ਹੀ ਸਾਡਾ ਉੱਪਰ ਦਾ ਫਲੋਰ ਆ ਜਾਏਗਾ। ਦੋਸਤੋ, ਇਹ ਰਹੇਗਾ ਜੀ ਸਾਡਾ ਉੱਪਰ ਦਾ ਸੈਕਿੰਡ ਫਲੋਰ। ਸੈਕਿੰਡ ਫਲੋਰ 'ਤੇ ਤੁਸੀਂ ਦੇਖ ਸਕਦੇ ਹੋ ਇਹ ਸਾਡੀ ਕਿਚਨ ਰਹੇਗੀ ਜੀ ਅਤੇ ਤਿੰਨ ਕਮਰੇ ਰਹਿਣਗੇ ਜੀ ਸਾਡੇ ਉੱਪਰ। ਇੱਕ ਕਮਰਾ ਬਿਲਕੁਲ ਫਰੰਟ 'ਤੇ ਆ ਜਾਏਗਾ, ਕਾਫੀ ਪਿਆਰਾ ਜਿਹਾ ਤਿਆਰ ਕਰਕੇ ਦੇ ਰਹੇ ਹਾਂ, ਜਿਸ ਵਿੱਚ ਤੁਹਾਨੂੰ ਇੱਕ ਸਿੰਗਲ ਕਬਰਡਸ ਮਿਲੇਗਾ ਜੀ ਅਤੇ ਬਾਹਰ ਦੀ ਤੁਸੀਂ ਬਾਲਕਨੀ ਦੇਖ ਸਕਦੇ ਹੋ। ਯੂ ਪੀ ਪੀ ਵੀ ਸੀ ਇਹਦੇ ਵਿੱਚ ਜਿਹੜੀਆਂ ਨੇ ਉਹ ਵਿੰਡੋਜ਼ ਲੱਗਣਗੀਆਂ ਜੀ। ਅਤੇ ਇਹ ਰਹੇਗਾ ਜੀ ਸਾਡਾ ਸੈਕਿੰਡ ਬੈੱਡਰੂਮ। ਇਸ ਦੇ ਨਾਲ ਵੀ ਬਾਲਕੋਨੀ ਅਟੈਚ ਰਹੇਗੀ ਜੀ, ਅਟੈਚ ਵਾਸ਼ਰੂਮ ਅਤੇ ਕਾਫੀ ਪਿਆਰੀ ਜੀ ਸਾਨੂੰ ਬਾਲਕਨੀ ਮਿਲੇਗੀ ਜੀ ਇਹਦੇ ਵਿੱਚ। ਅਤੇ ਬਿਲਕੁਲ ਨਾਲ ਹੀ ਸਾਡਾ ਸੈਕਿੰਡ ਬੈੱਡਰੂਮ ਆ ਜਾਏਗਾ ਜੀ, ਕਿਚਨ ਦੇ ਬਿਲਕੁਲ ਨਾਲ ਹੀ ਰਹੇਗਾ। ਇਸ ਦੇ ਵਿੱਚ ਵੀ ਅਟੈਚ ਵਾਸ਼ਰੂਮ ਪਲੱਸ ਇਹ ਵਾਸ਼ਿੰਗ ਏਰੀਆ ਰਹੇਗਾ ਜੀ। ਵਾਸ਼ਿੰਗ ਏਰੀਆ ਆਪਾਂ ਟੌਪ ਤੱਕ ਤੁਹਾਨੂੰ ਜਿਹੜਾ ਉਹ ਕਵਰ ਕਰਵਾ ਕੇ ਦੇ ਰਹੇ ਹਾਂ ਜੀ। ਸੋ ਬਿਲਕੁਲ ਸੇਮ ਐਵੇਂ ਹੀ ਉੱਪਰ ਬਣਾ ਰੱਖਿਆ ਜੀ ਆਪਾਂ ਨੇ ਤੀਜੀ ਮੰਜ਼ਿਲ 'ਤੇ। ਦੋਸਤੋ, ਜਿਹੜੀ ਇਹ ਸਾਡੀ ਪੀਜੀ ਹੈ ਜੀ ਬਿਲਕੁਲ ਚੰਡੀਗੜ੍ਹ ਯੂਨੀਵਰਸਿਟੀ ਦੇ ਲਾਗ ਹੈ ਜੀ। ਅਤੇ ਪ੍ਰਾਈਸ ਦੀ ਗੱਲ ਕਰੀਏ ਤਾਂ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਇਹਦੀ ਡਿਮਾਂਡ ਹੈ ਜੀ। ਅੱਠ ਬੀ ਐਚ ਕੇ ਆਪਣੀ ਇਹ ਪੀਜੀ ਹੈ। ਸੋ ਇਹ ਸੇਲ ਵਾਸਤੇ ਰੈਡੀ ਹੈ ਜੀ। ਸੋ ਤੁਸੀਂ ਕੋਈ ਵੀ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ ਜਾਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਮੈਨੂੰ ਹੇਠਾਂ ਦਿੱਤੇ ਗਏ ਨੰਬਰਾਂ 'ਤੇ ਕਾਲ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।